ਗੁਰਵੰਤ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ।
ਵੈੜ ਵੀ ਇੱਕ ਤੋਹਫਾ ਲਿਆਇਆ, ਦੋ ਦੰਦ ਦੀ ਘਰ ਦੀ ਵੱਛੀ।
ਆ ਘਰ ਦੀ ਵੱਛੀ ਆਪਣੀ, ਘਰੇ ਜੰਪਲ।
ਘਰ ਇਹ ਜੰਪਲ, ਕਿਆ ਬਾਤਾਂ ਨੇ, ਤੇ ਭਾਵੇਂ ਹੀ ਟੈਪਲੇ ਬਹਿ ਕੇ ਕੋਈ, ਹੈਨਾ?
ਹਾਂਜੀ। ਆ ਇੱਧਰ ਜਿੱਧਰ ਮਰਜ਼ੀ ਬਹਿ ਜਾਓ, ਆਹ ਵੇਖੋ।
ਆਏ ਹਾਏ ਹਾਏ, ਜਿਉਂਦੀ ਰਵੇ ਕਰਮਾਂ ਵਾਲੀ।
ਹਾਂਜੀ।
ਪਿਓਰ ਦੋਂਦੀ, ਦੋ ਦੰਦ ਵੱਛੀ, ਰੇਟ ਫੋਨ ਤੇ।
ਹਾਂਜੀ।
ਇਹਦਾ ਕੀ ਲੇਖਾ ਜੋਖਾ? ਨੀਲੀ ਰਾਵੀ ਦਾ ਮੂੰਹ ਵਿਖਾ ਦੇ, ਇਹਦਾ ਮੁਖੜਾ ਵਿਖਾ ਦੇ ਕਰਮਾਂ ਵਾਲੀ ਦਾ।
ਇਹ ਦੂਜਾ ਸੂਆ ਝੋਟੀ ਸੂਣੀ ਜੀ। ਆ ਵੇਖੋ।
ਦੂਜਾ ਸੂਆ, 6 ਦੰਦ ਕਰੀ ਪਿੱਛੋਂ ਵੀ ਗਾਂਹ ਪਛਾਂ।
ਹਾਂਜੀ।
ਸੱਜਣੋ, ਵੀਡੀਓ 'ਚ ਵੀ ਤੋਰ ਤਾਰ ਕੇ ਵਿਖਾਈਆਂ, ਪ੍ਰੋਪਰ ਤਸੱਲੀਆਂ ਕਰਾਈਆਂ ਤੁਹਾਡੀਆਂ।
ਦੇ ਦੇ।
ਇੱਕ ਥਣ ਗੁਲਾਬੀ, ਚੰਗੇ ਮਾਲੀ ਟੀਕੇ ਤੋਂ ਗੱਭਣ, ਕੱਟੀ ਦੇਗੀ ਤਾਂ ਕਰ ਗਈ ਵਾਰੇ ਨਿਆਰੇ।
ਠੰਡੀ ਸੀਲ ਹੈ ਕਰਮ ਵਾਲੀ, ਇੱਧਰ ਦੇਖੋ।
ਇੱਕ ਆਹ ਖੜੀ ਮੌਤ ਤੋਂ ਮੌਤੀ, ਹੈ ਨਾ?
ਹਾਂਜੀ।
ਤਾਜੀ ਸੂਈ, ਮਗਰ ਕੱਟੀ।
ਹਾਂਜੀ।
ਲੇਵਾ ਭਾਂਡਾ ਵੇਖੋ, ਧਾਰਾਂ ਧੂਰਾਂ ਵਿਖਾਈਆਂ। ਇਹਦੇ ਕੋਲੇ ਕਿੰਨੀਆਂ ਧਾਰਾਂ ਦੱਸੀਆਂ?
ਇਹਦੇ ਥੱਲੇ 8 ਕਿਲੋ ਬੋਲਾ ਹੋਣਾ ਇਸ ਟਾਈਮ।
ਠੰਡੀ ਬੜੀ ਆ, ਬਰਫੀ ਆ, ਹੈ।
ਠੰਡੀ ਧੀਰੀ ਆ ਵੇਖੋ।
ਕਿਆ ਬਾਤ ਆ, ਵੇਖੋ। ਦੇ ਕਿੰਨੇ ਦੀ ਦਈਏ?
ਇਹ ਭੱਜੀ।
85,000 ਦੀ।
ਹਾਂਜੀ।